ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਹਾਂਜੀ, ਆਪਾਂ ਪਿਛਲੀ ਵੀਡੀਓ ਦੇ ਵਿੱਚ ਆਹ ਵਾਲਾ ਵਰਕ ਕੀਤਾ ਸੀ। ਇਸ ਤੋਂ ਬਾਅਦ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਇਹਨੂੰ ਬਾਰਡਰ ਜਿਹੜਾ ਤੁਹਾਨੂੰ ਮੈਂ ਕਿਹਾ ਸੀ ਕਿ ਬਣਾਉਣਾ ਦੱਸਾਂਗੇ ਆਪਾਂ ਆਰੀ ਯੂਜ਼ ਕਰਕੇ, ਉਹ ਆਪਾਂ ਵਰਕ ਕਰਦੇ ਹਾਂ ਹੁਣ। ਹਾਂਜੀ, ਤਾਂ ਸਭ ਤੋਂ ਪਹਿਲਾਂ ਆਪਾਂ ਆਹ ਵਾਲੀ ਲਾਈਨ 'ਤੇ ਚੇਨ ਸਟਿਚ ਬਣਾਵਾਂਗੇ। ਉਹਦੇ ਵਾਸਤੇ ਆਪਾਂ ਆਹ ਵਾਲੀ ਆਰੀ ਯੂਜ਼ ਕਰਾਂਗੇ, ਠੀਕ ਹੈ ਜੀ। ਇਹ ਇੱਕ ਤਾਰ ਦੀ ਆਰੀ ਹੁੰਦੀ ਹੈ, ਇਸ ਤਰ੍ਹਾਂ ਇਹ ਇੱਕ ਧਾਗਾ ਪਕੜਦੀ ਆ, ਇਹ ਇੱਕ ਤਾਰ ਦੀ ਆਰੀ ਆ। ਜਿਹੜੀ ਆਹ ਵਾਲੀ ਹੁੰਦੀ ਆ, ਵੁਡਨ ਵਾਲੀ ਹੁੰਦੀ ਆ, ਇਹਨੂੰ ਆਪਾਂ ਚੇਨ ਸਟਿਚ ਬਣਾਉਣ ਦੇ ਲਈ ਨਹੀਂ ਯੂਜ਼ ਕਰਦੇ। ਇਹ ਹਮੇਸ਼ਾ ਜਿਹੜੇ ਛੇਕ ਵਾਲੇ ਮਟੀਰੀਅਲ ਹੁੰਦੇ ਆ, ਜਿਵੇਂ ਮੋਤੀ ਹੋ ਗਏ, ਸਿੱਪੀ ਹੋ ਗਏ, ਦਬਕਾ ਹੋ ਗਿਆ, ਪਾਈਪਸ ਹੋ ਗਏ, ਕੱਟ ਦਾਣਾ ਹੋ ਗਿਆ, ਇਹ ਉਹ ਲਗਾਉਣ ਵਾਸਤੇ ਇਹ ਵਾਲੀ ਚੀਜ਼ ਯੂਜ਼ ਕੀਤੀ ਜਾਂਦੀ ਆ, ਕਿਉਂਕਿ ਇੱਕੋ ਜਿਹੀ ਹੁੰਦੀ ਇਹ 'ਚ ਫਿਲ ਹੋ ਜਾਂਦੀ ਆ। ਇਹ ਵਾਲੀ ਨਾਲ ਵੀ ਲੱਗ ਜਾਂਦੇ, ਪਰ ਇਹਦੇ ਨਾਲ ਇੱਕ ਜਾਂ ਦੋ ਹੀ ਚੱਕੇ ਜਾਂਦੇ ਆ, ਆਹ ਪੂਰੀ ਫਿਲ ਹੋ ਜਾਂਦੀ ਆ, ਠੀਕ ਹੈ ਜੀ। ਜਿਹੜੀ ਆਹ ਵਾਲੀ ਆਰੀ ਆ, ਇਹ ਥੋੜ੍ਹੀ ਮੋਟੀ ਆ। ਇਹ ਜਿਵੇਂ ਇਹਨੂੰ ਆਪਾਂ ਡਬਲ ਕਰ ਲਈਏ ਤਾਂ ਇਹ ਡਬਲ ਦੀ ਵੀ ਗ੍ਰਿਪ ਕਰ ਲੈਂਦੀ ਆ। ਇਸ ਤਰ੍ਹਾਂ ਇਸ ਤਰ੍ਹਾਂ ਇਹ ਡਬਲ ਧਾਗੇ ਨੂੰ ਵੀ ਗ੍ਰਿਪ ਕਰ ਲੈਣਾ, ਠੀਕ ਹੈ ਜੀ। ਉਹ ਸਿੰਗਲ ਵਾਲੀ ਆ, ਤਾਂ ਆਪਾਂ ਉਹ ਯੂਜ਼ ਕਰਾਂਗੇ ਸਿੰਗਲ ਵਾਲੀ ਬਣਾਉਣ ਵਾਸਤੇ ਆਪਾਂ ਚੇਨ ਸਟਿਚ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਧਾਗੇ 'ਤੇ ਇਸ ਤਰ੍ਹਾਂ ਇਹਨੂੰ ਗੰਢ ਲਗਾ ਲਈ ਆ। ਗੰਢ ਲਗਾ ਕੇ ਤੇ ਆਪਾਂ ਇਹਨੂੰ ਨੀਚੇ ਦੀ ਕਰਕੇ ਤੇ ਇਸ ਤਰ੍ਹਾਂ ਆਪਾਂ ਇਹਨੂੰ ਉੱਪਰ ਇੱਥੋਂ ਕੱਢ ਲਾਂਗੇ, ਠੀਕ ਹੈ ਜੀ। ਉੱਪਰ ਕੱਢ ਕੇ ਆਪਾਂ ਪਹਿਲਾਂ ਇਹਨੂੰ ਡਬਲ ਬੈਕ ਲੈ ਕੇ ਜਾਵਾਂਗੇ। ਇਸ ਤਰ੍ਹਾਂ ਬੈਕ ਲੈ ਕੇ ਫਿਰ ਆਪਾਂ ਇਹਨੂੰ ਅੱਗੇ ਨੂੰ ਸਟਾਰਟ ਕਰਾਂਗੇ। ਜਦੋਂ ਤੁਸੀਂ ਇਹਨੂੰ ਚਲਾਉਣਾ ਜੀ, ਇਹਨੂੰ ਤੁਸੀਂ 180 ਡਿਗਰੀ 'ਤੇ ਘੁਮਾਉਣਾ ਹੈ। ਜਦੋਂ ਇਹਨੂੰ ਤੁਸੀਂ ਇੱਧਰ ਫਰੰਟ 'ਤੇ ਕੱਪੜੇ ਦੇ ਵਿੱਚ ਲੈ ਕੇ ਜਾਓਗੇ ਤਾਂ ਇਹਦਾ ਮੂੰਹ ਇੱਧਰ ਨੂੰ ਹੋਣਾ ਚਾਹੀਦਾ, ਇਸ ਸਾਈਡ ਵੱਲ ਨੂੰ ਇਹਦਾ ਮੂੰਹ ਹੋਣਾ ਚਾਹੀਦਾ, ਠੀਕ ਹੈ ਜੀ। ਜਦੋਂ ਤੁਸੀਂ ਇਹਨੂੰ ਵਾਪਸ ਕੱਢਣਾ ਤਾਂ ਇਹਦਾ ਮੂੰਹ ਇੱਧਰ ਬੈਕ ਵੱਲ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਇਸ ਤਰ੍ਹਾਂ ਧਾਗਾ ਪਾ ਕੇ ਇਹਨੂੰ ਘੁਮਾ ਕੇ ਇਸ ਤਰ੍ਹਾਂ ਆਪਾਂ ਲੈ ਕੇ ਆਵਾਂਗੇ। ਤੁਸੀਂ ਬਹੁਤ ਵੱਡਾ ਸਟਿਚ ਨਹੀਂ ਲੈਣਾ ਗਾ ਅਤੇ ਨੀਚੇ ਤੋਂ ਤੁਸੀਂ ਥੋੜ੍ਹਾ ਜਿਹਾ ਧਾਗਾ ਕੱਸ ਕੇ ਰੱਖਣਾ ਹੈ ਤਾਂ ਕਿ ਲੂਜ਼ ਹੋ ਕੇ ਉਹ ਆਪਣਾ ਧਾਗਾ ਨਿਕਲ ਨਾ ਜਾਵੇ। ਇਸ ਤਰ੍ਹਾਂ ਤੁਸੀਂ ਘੁਮਾ ਕੇ ਇਹ ਚਲਾਈ ਹੋਣੀ ਆ ਅਤੇ ਇਹਨੂੰ ਤੁਸੀਂ ਥੋੜ੍ਹਾ ਸਿੱਧੀ ਰੱਖਣ ਦੀ ਕੋਸ਼ਿਸ਼ ਕਰਨਾ ਹੈ, ਇਹਨੂੰ ਟੇਢੀ ਰੱਖ ਕੇ ਨਹੀਂ ਚਲਾਉਣਾ। ਅਤੇ ਜਿਹੜੀ ਆਪਣੀ ਲਿਟਲ ਫਿੰਗਰ ਹੁੰਦੀ ਆ, ਉਹਨੂੰ ਤੁਸੀਂ ਕੱਪੜੇ ਦੇ ਨਾਲ ਟੱਚ ਕਰਕੇ ਰੱਖਣਾ ਹੈ ਤਾਂ ਕਿ ਤੁਹਾਡੇ ਹੱਥ ਨੂੰ ਜਿਹੜਾ ਸਹਾਰਾ ਰਵੇ। ਆਹ ਦੇਖੋ, ਜਦੋਂ ਆਪਾਂ ਇਹਨੂੰ ਅੰਦਰ ਲਿਜਾਣਾ ਕੱਪੜੇ ਦੇ, ਤੇ ਇਸ ਤਰ੍ਹਾਂ ਲਿਜਾਣਾ ਅੰਦਰ, ਨੀਚੇ ਤੋਂ ਆਪਾਂ ਇਹ ਧਾਗਾ ਪਾ ਕੇ ਅਤੇ ਇਹਨੂੰ 180 ਡਿਗਰੀ 'ਤੇ ਘੁਮਾਉਣਾ ਹੈ, ਜਾਣੀ ਕਿ ਜਿੱਧਰ ਆਹ ਖਾਲੀ ਜਗ੍ਹਾ ਪਈ ਹੈ, ਜਿੱਧਰ ਆਪਾਂ ਕੱਢਣਾ ਹੈ, ਇੱਧਰ ਨੂੰ ਮੂੰਹ ਕਰਕੇ ਤਾਂ ਆਪਾਂ ਇਹਨੂੰ ਕੱਪੜੇ ਦੇ ਵਿੱਚ ਲੈ ਕੇ ਜਾਣਾ। ਫਿਰ ਨੀਚੇ ਤੋਂ ਧਾਗਾ ਵਲ ਕੇ ਅਤੇ ਜਦੋਂ ਕੱਢਣ ਲੱਗੇ ਇਹਨੂੰ ਪੂਰੀ ਤਰ੍ਹਾਂ ਘੁਮਾ ਕੇ ਪਿੱਛੇ ਨੂੰ ਇਹਦਾ ਮੂੰਹ ਕਰਕੇ ਇਹਨੂੰ ਫੇਰ ਬਾਹਰ ਕੱਢਣਾ ਤੁਸੀਂ। ਤਾਂ ਇਸ ਤਰ੍ਹਾਂ ਦੇਖੋ, ਫਿਰ ਇਹ ਆਪਣਾ ਪੂਰਾ ਜਿਵੇਂ ਜਿਵੇਂ ਤੁਸੀਂ ਪ੍ਰੈਕਟਿਸ ਕਰੋਗੇ ਤਾਂ ਤੁਹਾਡੀ ਸਪੀਡ ਵੀ ਜਿਹੜੀ ਉਹ ਵੱਧ ਜਾਏਗੀ।
ਹਾਂਜੀ, ਤਾਂ ਤੁਸੀਂ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਘੁਮਾ ਘੁਮਾ ਕੇ ਕੱਢਾਂਗੇ ਤੇ ਨੀਚੇ ਤੋਂ ਧਾਗਾ ਆਪਾਂ ਵਲ ਦਾਂਗੇ, ਤਾਂ ਫਿਰ ਇਹ ਆਪਣਾ ਜਲਦੀ ਜਲਦੀ ਫਿਨਿਸ਼ ਹੋ ਜਾਏਗਾ। ਠੀਕ ਹੈ ਜੀ। ਇਹਨੂੰ ਤੁਸੀਂ ਥੋੜ੍ਹਾ ਜਿਹਾ ਜਿਹੜਾ ਇਹਦਾ ਉੱਪਰਲਾ ਟਾਂਕਾ, ਇਹਨੂੰ ਤੁਸੀਂ ਕੱਸਣਾ ਨਹੀਂ, ਨਹੀਂ ਕੱਪੜਾ ਇਕੱਠਾ ਹੋ ਜਾਊ। ਦੂਜੀ ਗੱਲ, ਤੁਸੀਂ ਕੱਪੜਾ ਵੀ ਪੂਰੀ ਤਰ੍ਹਾਂ ਟਾਈਟ ਕਰਕੇ ਹੀ ਲਗਾਉਣਾ ਹੈ, ਅਟੈਚ ਕਰਨਾ ਹੈ। ਕੱਪੜਾ ਵੀ ਤੁਹਾਡਾ ਲੂਜ਼ ਨਹੀਂ ਹੋਣਾ ਚਾਹੀਦਾ ਗਾ। ਲਓ ਜੀ, ਇਸ ਤਰ੍ਹਾਂ ਇਹ ਸਾਰਾ ਜਦੋਂ ਹੁਣ ਇਹ ਆਪਾਂ ਕੰਪਲੀਟ ਹੋ ਗਿਆ ਨਾ ਪੂਰੀ ਲਾਈਨ, ਮੈਂ ਤੁਹਾਨੂੰ ਫਿਰ ਬਾਅਦ ਚ ਦਿਖਾਉਣੀ ਆ। ਹਾਂਜੀ, ਤਾਂ ਇਸ ਤਰ੍ਹਾਂ ਹੁਣ ਆਪਾਂ ਇਹ ਪਾਈਪ ਲਾਉਣੇ ਸਟਾਰਟ ਕਰਾਂਗੇ। ਆਪਾਂ ਪਾਈਪਸ ਨੂੰ ਨਾ ਇਹਦੇ ਵਿੱਚ ਫਿਲ ਕਰ ਲਾਂਗੇ ਇਸ ਤਰ੍ਹਾਂ। ਇਹ ਵੁਡਨ ਵਾਲੀ ਆਪਾਂ ਹੁਣ ਯੂਜ਼ ਕਰ ਰਹੇ ਹਾਂ। ਜਿਹੜੀ ਚੇਨ ਸਟਿਚ ਵਾਸਤੇ ਯੂਜ਼ ਕੀਤੀ ਸੀ, ਉਹ ਆਪਾਂ ਦੂਸਰੀ ਵਾਲੀ ਆਰੀ ਯੂਜ਼ ਕੀਤੀ ਸੀਗੀ। ਇਸ ਤਰ੍ਹਾਂ ਆਪਾਂ ਇੱਕ ਇੱਕ ਕਰਕੇ ਨੀਚੇ ਲਈ ਜਾਵਾਂਗੇ ਤੇ ਇਹਨੂੰ ਵੀ ਆਪਾਂ ਸੇਮ ਵੇ ਨਾਲ ਘੁਮਾ ਕੇ ਕੱਢਣਾ ਹੈ। ਇਸ ਤਰ੍ਹਾਂ ਆਪਾਂ ਘੁਮਾ ਕੇ ਕੱਢਾਂਗੇ ਇਹਨੂੰ। ਜਦੋਂ ਆਪਾਂ ਇਹਦੇ ਵਿੱਚ ਜਿਹੜੀ ਆਹ ਪਾਈਪ ਆ, ਇਹ ਧਾਗੇ ਵਿੱਚ ਛੱਡਣੀ ਹੈ ਤਾਂ ਸਿੱਧੀ ਹੋਣੀ ਚਾਹੀਦੀ ਹੈ ਇਸ ਤਰ੍ਹਾਂ। ਫਿਰ ਇਹ ਤੁਹਾਡੀ ਸਿੱਧੀ ਇਸ ਤਰ੍ਹਾਂ ਚਲੀ ਜਾਊਗੀ ਵਿੱਚ, ਇਹਨੂੰ ਟੇਢੀ ਨਹੀਂ ਹੋਣੀ ਚਾਹੀਦੀ ਇਹ। ਆਹ ਦੇਖੋ, ਇਸ ਤਰ੍ਹਾਂ ਨਿਕਲਿਆ ਨਾ ਆਪਣੇ ਕੋਲ ਇਸ ਤਰ੍ਹਾਂ। ਹੁਣ ਇਹਨੂੰ ਇਸ ਤਰ੍ਹਾਂ ਤੁਸੀਂ ਸਿੱਧਾ ਰੱਖਣਾ, ਬਿਲਕੁਲ ਸਿੱਧਾ ਰੱਖ ਕੇ ਤੁਸੀਂ ਜਦੋਂ ਇਸ ਤਰ੍ਹਾਂ ਛੱਡੋਗੇ ਤਾਂ ਜਿਵੇਂ ਦੋ ਪਾਈਪ ਜਾਂਦੀਆਂ, ਇੱਕ ਨੂੰ ਤੁਸੀਂ ਜਿਹੜੀ ਆਪਣੀ ਲਿਟਲ ਫਿੰਗਰ ਹੁੰਦੀ ਆ, ਉਹਦੇ ਨਾਲ ਤੁਸੀਂ ਉੱਪਰ ਚੱਕ ਲੈਣਾ ਫਿਰ ਤੋਂ। ਆ ਦੇਖੋ, ਠੀਕ ਹੈ ਜੀ। ਜਿਵੇਂ ਜਿਵੇਂ ਆਪਾਂ ਪ੍ਰੈਕਟਿਸ ਕਰਾਂਗੇ, ਆਪਣੀ ਸਪੀਡ ਵੀ ਵੱਧਦੀ ਜਾਂਦੀ ਆ ਇਸ ਤਰ੍ਹਾਂ। ਲਓ ਜੀ, ਆਪਣਾ ਇਹ ਕੱਟ ਦਾਣਾ ਇਸ ਤਰ੍ਹਾਂ ਅਟੈਚ ਹੋਈ ਜਾਊਗਾ ਤੇ ਆਪਾਂ ਫਿਰ ਤੋਂ ਇਹਦੇ ਵਿੱਚ ਕੱਟ ਦਾਣਾ ਫਿਲ ਕਰ ਲਾਂਗੇ। ਫਿਲ ਕਰਕੇ ਫਿਰ ਇਸੇ ਤਰ੍ਹਾਂ ਲਗਾਈ ਜਾਵਾਂਗੇ। ਲਗਾਉਣ ਵੇਲੇ ਬਸ ਤੁਸੀਂ ਇਹ ਧਿਆਨ ਰੱਖਣਾ ਕਿ ਇਹਨੂੰ ਬਿਲਕੁਲ ਤੁਸੀਂ ਸਿੱਧਾ ਰੱਖਣਾ ਜਦੋਂ ਇਹਨੂੰ ਛੱਡਣਾ ਹੈ, ਤੇ ਨੀਚੇ ਤੋਂ ਥੋੜ੍ਹਾ ਜਿਹਾ ਧਾਗਾ ਤੁਸੀਂ ਕੱਸ ਕੇ ਰੱਖਣਾ। ਜੇ ਆਪਣਾ ਧਾਗਾ ਲੂਜ਼ ਹੋ ਜਾਂਦਾ ਹੈ ਤਾਂ ਫਿਰ ਆਪਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਊਗੀ। ਆਹ ਦੇਖੋ, ਮੈਂ ਸਿੱਧਾ ਰੱਖ ਕੇ ਬਿਲਕੁਲ ਛੱਡਤਾ ਆਪਾਂ।
ਇਸੇ ਲਈ ਨਾ ਛੇਕ, ਇਹਦਾ ਛੇਕ ਛੋਟਾ ਹੁੰਦਾ ਕਈ ਵਾਰੀ, ਤਾਂ ਕਰਕੇ ਆਪਾਂ ਨੂੰ ਥੋੜ੍ਹੀ ਜਿਹੀ ਲੰਘਾਉਣ 'ਚ ਪ੍ਰੋਬਲਮ ਆਉਂਦੀ ਆ। ਜਿਹਦੇ ਥੋੜ੍ਹੇ ਜਿਹੇ ਛੇਕ ਵੱਡੇ ਹੁੰਦੇ ਆ, ਕੋਈ ਕੋਈ ਪੀਸ ਹੀ ਹੁੰਦਾ ਵੈਸੇ 100 ਚੋਂ ਇੱਕ ਜਿਹਦਾ ਛੇਕ ਜ਼ਿਆਦਾ ਹੀ ਛੋਟਾ ਹੋਵੇ, ਨਹੀਂ ਤਾਂ ਆਰਾਮ ਨਾਲ ਇਹ ਆਰੀ ਤਾਂ ਚੱਲੀ ਜਾਂਦੇ ਸਾਰੇ। ਹਾਂਜੀ, ਤਾਂ ਦੇਖੋ ਇਸ ਤਰ੍ਹਾਂ ਇਹ ਆਪਾਂ ਸਾਰੀ ਲਾਈਨ ਅਟੈਚ ਕਰ ਲਾਂਗੇ। ਹਾਂਜੀ, ਜੇ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਆਪਣੇ ਤੋਂ ਮਟੀਰੀਅਲ ਕੰਟਰੋਲ ਨਹੀਂ ਹੁੰਦਾ, ਤਾਂ ਤੁਸੀਂ ਜਿਹੜੀ ਆ ਚੇਨ ਸਟਿਚ ਵਾਲੀ ਆਰੀ ਹੁੰਦੀ ਆ, ਤੁਸੀਂ ਇਹਦੇ ਵਿੱਚ ਦੋ ਪਰੋ ਕੇ ਜਾਂ ਇੱਕ ਪਾਈਪ ਫਿਲ ਕਰਕੇ ਤੁਸੀਂ ਇਹਦੇ ਨਾਲ ਵੀ ਲਗਾ ਸਕਦੇ ਹੋ ਇਸ ਤਰ੍ਹਾਂ। ਠੀਕ ਹੈ ਜੀ, ਇੱਕ ਲਗਾ ਕੇ ਤੁਸੀਂ ਇੱਕ ਫਿਲ ਕਰਕੇ ਇਸ ਤਰ੍ਹਾਂ ਤੁਸੀਂ ਇੱਕ ਇੱਕ ਕਰਕੇ ਵੀ ਇਹਦੇ ਨਾਲ ਅਟੈਚ ਕਰ ਸਕਦੇ ਹੋ। ਠੀਕ ਹੈ, ਇੱਕ ਹੋ ਗਿਆ, ਤੁਸੀਂ ਇੱਕ ਫੇਰ ਚੱਕ ਸਕਦੇ ਹੋ। ਅਤੇ ਇਹਦੇ ਵਿੱਚ ਵੈਸੇ ਦੋ ਹੀ ਮੁਸ਼ਕਲ ਨਾਲ ਹੀ ਇਹਦੇ 'ਚ ਦੋ ਜਾਂਦੇ ਆ, ਕਿਉਂਕਿ ਇਹ ਮੂਹਰੋਂ ਜ਼ਿਆਦਾ ਮੋਟੀ ਹੁੰਦੀ ਆ। ਅਤੇ ਇੱਕ ਇੱਕ ਕਰਕੇ ਤੁਸੀਂ ਇਹਦੇ ਨਾਲ ਪ੍ਰੈਕਟਿਸ ਕਰ ਸਕਦੇ ਆ, ਮਤਲਬ ਕਿ ਆਰਾਮ ਨਾਲ ਇਸ ਤਰ੍ਹਾਂ ਹੀ ਲੱਗ ਸਕਦੇ ਆ, ਇਹਦੇ ਨਾਲ ਵੀ ਤੁਸੀਂ ਲਗਾ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਨਾ ਆਪਾਂ ਇਹਨੂੰ ਇਸ ਤਰ੍ਹਾਂ ਛਾਪ ਲਿਆ ਹੈ। ਛਾਪ ਕੇ ਆਪਾਂ ਆਹ ਵਾਲੀ ਜਿਹੜੀ ਰੀਲ ਹੁੰਦੀ ਆ ਮੋਰ ਦੀ ਰੇਸ਼ਮੀ ਥਰੈਡ, ਇਹਦਾ ਮੈਂ ਦੂਹਰਾ ਧਾਗਾ ਪਾ ਕੇ ਇਹਨੂੰ ਗੰਢ ਕਰ ਲਈ ਆ ਅਤੇ ਇਹ ਚਾਰ ਲੜਾ ਧਾਗਾ ਬਣ ਗਿਆ। ਇਹਦੇ ਨਾਲ ਆਪਾਂ ਸਾਟਨ ਸਟਿਚ ਵਾਲਾ ਕਰਾਂਗੇ। ਵੈਸੇ ਚੰਗੀ ਗੱਲ ਇਹ ਆ ਕਿ ਤੁਸੀਂ ਜਿਹੜਾ ਥਰੈਡ ਵਰਕ ਆ ਉਹ ਫਰੇਮ 'ਤੇ ਕਰਿਓ, ਗੋਲ ਵਾਲੇ ਫਰੇਮ 'ਤੇ, ਕਿਉਂਕਿ ਇਹਦੇ ਵਿੱਚ ਬਾਅਦ ਦੇ ਵਿੱਚ ਨੀਚੇ ਗੰਢ ਮਾਰਨੀ ਬਹੁਤ ਔਖੀ ਹੁੰਦੀ ਆ। ਵਾਰ-ਵਾਰ ਚੱਕ ਕੇ ਆਪਾਂ ਗੰਢ ਮਾਰਨੀ, ਆਪਾਂ ਨੂੰ ਪ੍ਰੋਬਲਮ ਆਉਂਦੀ ਆ। ਇਸ ਤਰ੍ਹਾਂ ਤੁਸੀਂ ਇਸ ਸਟਿਚ ਨਾਲ ਇਹਦੀ ਕਢਾਈ ਕਰ ਲੈਣੀ ਆ। ਮੈਂ ਵੈਸੇ ਗੋਲ ਫਰੇਮ 'ਤੇ ਕਰੂੰਗੀ, ਪਰ ਜਸਟ ਵੀ ਤੁਹਾਨੂੰ ਸਾਰੀ ਲੁੱਕ ਇਹਦੀ ਦਿਖ ਜਾਵੇ ਇਸ ਲਈ ਆਪਾਂ ਇਸ ਫਰੇਮ 'ਤੇ ਕਰ ਰਹੇ ਹਾਂ। ਫਿਰ ਇੱਥੋਂ ਬੰਦ ਕਰਕੇ ਉਵੇਂ ਜਿਵੇਂ ਜਿਵੇਂ ਇਹਦੀ ਸ਼ੇਪ ਆਪਾਂ ਬਣਾਈ ਆਉਣੀ ਆ, ਇਸ ਤਰ੍ਹਾਂ ਹਾਫ ਦੇ ਵਿੱਚੋਂ ਚੱਕ ਕੇ ਹਾਫ 'ਚੋਂ ਸੂਈ ਕੱਢਣੀ ਆਪਾਂ, ਅਤੇ ਫਿਰ ਇੱਥੋਂ ਥੋੜ੍ਹੀ ਜਗ੍ਹਾ ਛੱਡ ਕੇ ਬਿਲਕੁਲ ਉੱਪਰ ਠੀਕ ਹੈ ਜੀ। ਫਿਰ ਆਪਾਂ ਨੀਚੇ ਤੋਂ ਹਾਫ ਤੇ ਕੱਢਣੀ ਆ, ਸੂਈ ਕਢਾਈ ਵਾਲੇ ਪਾਸੇ ਰੱਖਣੀ ਆ ਆਪਾਂ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਹੀ ਆਪਾਂ ਕੰਪਲੀਟ ਕਰ ਲੈਣੀ ਆ। ਇਹਨੂੰ ਕੰਪਲੀਟ ਕਰਨ ਤੋਂ ਬਾਅਦ ਜਿਹੜੀਆਂ ਆਹ ਵਾਲੀਆਂ ਆਪਣੀਆਂ ਪੱਤੀਆਂ ਹੋਣਗੀਆਂ, ਇਹਨੂੰ ਵੀ ਤੁਸੀਂ ਇਸੇ ਸਟਿੱਚ ਨਾਲ ਹੀ ਕੱਢ ਲੈਣਾ ਹੈ। ਬਸ ਇਹ ਖਿਆਲ ਰੱਖਣਾ ਕਿ ਨੀਚੋਂ ਤੁਸੀਂ ਜਿਹੜੀ ਆਹ ਵਾਲੀ ਚੀਜ਼ ਆ, ਇੱਥੋਂ ਤੁਸੀਂ ਇੱਕੋ ਥਾਂ 'ਤੇ ਸੂਈ ਕੱਢਣੀ ਆ, ਇੱਧਰ ਤੁਸੀਂ ਅਕੋਰਡਿੰਗ ਟੂ ਸ਼ੇਪ ਉਵੇਂ ਉਵੇਂ ਸੂਈ ਘੁਮਾਈ ਜਾਣੀ ਆ। ਲਓ ਜੀ, ਇਹਨੂੰ ਆਪਾਂ ਇਸ ਤਰ੍ਹਾਂ ਬਣਾ ਲੈਣਾ ਹੈ। ਹੁਣ ਜਿਹੜੀ ਆਪਣੇ ਕੋਲੇ ਆਹ ਵਾਲੀਆਂ ਚੀਜ਼ਾਂ ਏ, ਇਹਦੇ 'ਤੇ ਆਪਾਂ ਜਿਹੜੀ ਪਹਿਲਾਂ ਕਮੀਜ਼ 'ਤੇ ਕੀਤਾ ਉਹ ਵਾਲਾ ਵਰਕ ਕਰਾਂਗੇ। ਇੱਥੇ ਤੁਸੀਂ ਐਵੇਂ ਸੇਮ ਹੀ ਜਿਵੇਂ ਆਪਾਂ ਕਮੀਜ਼ 'ਤੇ ਕੀਤਾ, ਇਹ ਵਾਲੀਆਂ ਪੱਤੀਆਂ 'ਤੇ ਤੁਸੀਂ ਇਸ ਤਰ੍ਹਾਂ ਇਹਨੂੰ ਅਟੈਚ ਕਰ ਦੇਣਾ, ਠੀਕ ਹੈ ਜੀ। ਇਹ ਸੂਈ ਜਿਹੜੀ ਲਈ ਹੈ ਮੈਂ ਛੋਟੀ, ਜਿਹੜੀ ਤੁਹਾਨੂੰ ਪਹਿਲਾਂ ਵੀ ਦਿਖਾਈ ਸੀ, ਡੱਬੀ ਦੇ ਵਿੱਚ ਪੈਕ ਆਉਂਦੀ ਆ, ਮਟੀਰੀਅਲ ਲਗਾਉਣ ਵਾਲੀ ਸੂਈ ਆ ਇਹ, ਸ਼ੇਕ ਵਾਲਾ ਮਟੀਰੀਅਲ ਸਾਰਾ ਹੈਂਡ ਵਰਕ ਵਾਲਾ। ਇਹਦੇ ਵਿੱਚ ਦੀ ਕੱਟ ਦਾਣਾ ਵਗੈਰਾ ਸਾਰੇ ਲੰਘ ਜਾਂਦੇ ਆ ਬਰੀਕ ਤੋਂ ਬਰੀਕ, ਠੀਕ ਹੈ ਜੀ। ਇਹਨੂੰ ਆਪਾਂ ਇਸ ਤਰ੍ਹਾਂ ਅਟੈਚ ਕਰ ਦੇਣਾ। ਹੁਣ ਰਹਿ ਗਈ ਜਿਹੜੀ ਇਹਦੀ ਆਹ ਵਾਲੀ ਡੰਡੀ, ਇਹਦੇ 'ਤੇ ਆਪਾਂ ਆਰੀ ਵਾਲਾ ਵਰਕ ਕਰ ਸਕਦੇ ਹਾਂ, ਠੀਕ ਹੈ ਜੀ। ਹੁਣ ਇਹਦਾ ਮੈਂ ਬਾਰਡਰ ਤਿਆਰ ਕੀਤਾ, ਉਹ ਮੈਂ ਤੁਹਾਨੂੰ ਦਿਖਾਉਣੀ ਆ ਕਿ ਇਹਦੀ ਲੁੱਕ ਕਿਵੇਂ ਆ ਰਹੀ ਹੈ। ਹਾਂਜੀ, ਤਾਂ ਇਸ ਤਰ੍ਹਾਂ ਵੇਖੋ ਆ ਆਪਣੇ ਪੂਰੇ ਘੇਰੇ ਦੀ ਲੁੱਕ ਆ ਆਪਣੀ। ਬਸ ਥੋੜ੍ਹਾ ਜਿਹਾ ਕੰਮ ਹੋਰ ਰਹਿੰਦਾ ਕਿ ਇੱਕ ਤਾਂ ਆਪਾਂ ਵਿਚਾਲੇ ਇੱਥੇ ਸਿੱਪੀ ਮੋਤੀ ਲਾਵਾਂਗੇ, ਇਹ ਤੁਹਾਨੂੰ ਨਾਲੇ ਸਿਖਾ ਵੀ ਦੇਵਾਂਗੇ ਆਪਾਂ ਸਿੱਪੀ ਮੋਤੀ ਲਗਾਉਣਾ, ਅਤੇ ਨਾਲੇ ਆਪਾਂ ਗਲੇ ਦਾ ਵਰਕ ਕਰਾਂਗੇ ਉਦੋਂ ਵੀ ਮੈਂ ਤੁਹਾਨੂੰ ਇਹ ਦਿਖਾਉਂਗੀ। ਅਤੇ ਇੱਕ ਚੀਜ਼ ਆਪਣੀ ਜਿਹੜੀ ਆਹ ਵਾਲੀ ਸੀਗੀ, ਆਹ ਵਾਲੀ ਚੀਜ਼ ਇਹ ਰਹਿ ਗਈ ਆਪਣੀ, ਠੀਕ ਹੈ ਜੀ। ਇਹ ਵੀ ਆਪਾਂ ਬਣਾਵਾਂਗੇ, ਇਹਦੇ ਵਿੱਚ ਸਿਰਫ ਆਪਾਂ ਆਹ ਵਾਲੀ ਆਊਟਲਾਈਨ ਹੀ ਕਰਾਂਗੇ ਜਰੀ ਦੇ ਨਾਲ ਇਸ ਤਰ੍ਹਾਂ, ਠੀਕ ਹੈ। ਅਤੇ ਆਹ ਵਿੱਚ ਵਾਲੀ ਚੀਜ਼ ਰਹਿ ਗਈ, ਉਸ ਤੋਂ ਬਾਅਦ ਜਦੋਂ ਗਲਾ ਬਣ ਗਿਆ ਆਪਾਂ ਫਿਰ ਤੋਂ ਦਿਖਾਵਾਂਗੇ। ਇਸ ਤਰ੍ਹਾਂ ਦੇਖੋ ਤੁਸੀਂ, ਇਹ ਬਣ ਗਿਆ। ਅਤੇ ਵੀਡੀਓ ਵੇਖਣ ਲਈ thank you ਜੀ।